ਦੋਸਤੋ, ਕੀ ਹਾਲ ਚਾਲ ਆ ਜੀ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਆਪਾਂ ਕੰਮ ਕਰ ਲਿਆ ਨਵਾਂ, ਤੇ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ, ਸਪੋਰਟ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ। ਤੇ ਆਪਣਾ ਨੇੜੇ ਨੇੜੇ ਪਿੰਡਾਂ ਦੇ ਵਿੱਚ ਕੰਮ ਹੈਗਾ ਇਹ, ਜਿਵੇਂ ਤੁੰਗ ਵਾਲੀ, ਕੋਟ ਸ਼ਮੀਰ, ਭਾਗੀ ਬਾਂਦਰ, ਕਾਲੇ ਬਾਂਦਰ, ਚੱਠੇ ਵਾਲਾ, ਜੌਨ ਸਿੰਘ ਵਾਲਾ ਤੇ ਹੋਰ ਇੱਧਰ ਆ ਗਈ ਤੁੰਗ ਵਾਲੀ, ਇੱਧਰ ਕਟਾਰ ਸਿੰਘ ਵਾਲਾ, ਮਹਿਤਾ ਮੁੱਤਾ, ਗਹਿਰੀ, ਸਾਰੇ ਨੇੜੇ ਨੇੜੇ ਪਿੰਡਾਂ ਦੇ ਵਿੱਚ ਆਪਣਾ ਕੰਮ ਹੈਗਾ ਇਹ। ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਆਰਟੀਕਲ ਲੈ ਕੇ ਆਏ ਆ ਤੁਹਾਡੇ ਵਾਸਤੇ, ਬਹੁਤ ਸੋਹਣੇ ਸੋਹਣੇ। ਆਹ ਦੇਖੋ, ਪਹਿਲਾਂ ਜੈਂਟਸ ਚੱਪਲ ਦੇ ਵਿੱਚ ਬਹੁਤ ਸੋਹਣੇ ਆਰਟੀਕਲ। ਠੀਕ ਹੈ ਜੀ। ਤੇ ਰੇਟ ਵੀ ਬਿਲਕੁਲ ਜਾਇਜ਼। ਲੇਡੀਜ਼ ਵਾਸਤੇ ਆਰਟੀਕਲ ਦੇਖੋ ਇੱਧਰ। ਆਹ ਦੇਖੋ ਜੈਂਟਸ ਵਾਸਤੇ, ਆਹ ਵੱਡੇ ਬੰਦਿਆਂ ਵਾਸਤੇ ਨੀਲੀਆਂ ਚੱਪਲਾਂ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਆਰਟੀਕਲ। ਆਹ ਦੇਖੋ, ਬਹੁਤ ਸੋਹਣੇ ਆਰਟੀਕਲ। ਇੱਧਰ ਪਿੰਕ ਕਲਰ ਦੇ ਵਿੱਚ ਮੇਰੀਆਂ ਭੈਣਾਂ ਵਾਸਤੇ ਆਰਟੀਕਲ ਬਹੁਤ ਘੈਂਟ, ਮੇਰੀਆਂ ਛੋਟੀਆਂ ਭੈਣਾਂ ਵਾਸਤੇ, ਮਾਵਾਂ ਵਾਸਤੇ ਬਹੁਤ ਵਧੀਆ ਆਰਟੀਕਲ ਆਪਾਂ ਲੈ ਕੇ ਆ ਗਏ ਹਾਂ। ਆਹ ਮੇਰੀਆਂ ਵੱਡੀਆਂ ਬਜ਼ੁਰਗ ਮਾਤਾ ਵਾਸਤੇ ਬਹੁਤ ਸੋਹਣੇ ਕਲਰ ਆਰਟੀਕਲ, ਬਹੁਤ ਸੋਹਣਾ ਆਰਟੀਕਲ। ਦੇਖੋ, ਹੀਲ ਦੇ ਵਿੱਚ ਇਹ ਬਹੁਤ ਸੋਹਣੇ। ਆਹ ਦੇਖੋ ਇੱਧਰ, ਬਹੁਤ ਸੋਹਣੇ ਆਰਟੀਕਲ, ਸਸਤੇ ਰੇਟ ਆ, ਵਧੀਆ ਹੰਢਣ ਵਾਲੀਆਂ ਚੱਪਲਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਠੀਕ ਹੈ ਜੀ। ਤੁਹਾਡੇ ਸਾਥ ਦੀ ਜ਼ਰੂਰਤ ਆ, ਸਪੋਰਟ ਕਰਿਓ ਬਾਈ। ਤੇ ਆਹ ਦੇਖੋ, ਬਹੁਤ ਸੋਹਣੇ ਆਰਟੀਕਲ ਆਪਾਂ ਲੈ ਕੇ ਆਏ ਆ। ਬੱਚਿਆਂ ਵਾਸਤੇ ਵੀ ਹੈਗੇ ਆ, ਬੱਚਿਆਂ ਵਾਸਤੇ ਵੀ ਆਰਟੀਕਲ ਹੈਗੇ ਆ ਵਧੀਆ, ਤੇ ਲੇਡੀਜ਼ ਵਾਸਤੇ ਵੀ। ਆਹ ਦੇਖੋ, ਫੁੱਲ ਵਧੀਆ ਘੈਂਟ ਹੀਲ ਦੇ ਵਿੱਚ ਵਧੀਆ, ਇਹ ਨਹੀਂ ਹੈਗਾ ਵੀ ਊਈਂ ਆ। ਆਹ ਦੇਖੋ, ਵਿੱਚ ਪੱਧਰ ਪਾ ਕੇ। ਬਾਕੀ ਇਹ ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟ 'ਤੇ ਆ ਵੀਰੇ ਮਾਲ। ਠੀਕ ਹੈ। ਜਿਹੜੀ ਚੱਪਲ ਤੁਹਾਨੂੰ ਬਾਜ਼ਾਰ ਦੇ ਵਿੱਚ 150 ਰੁਪਏ ਦੀ ਮਿਲੂਗੀ, ਉਹ ਆਪਾਂ 100 ਰੁਪਏ ਦੀ ਦੇ ਦਿਆਂਗੇ। 100 ਰੁਪਏ ਦੇ ਵਿੱਚ, ਸਿਰਫ 100 ਰੁਪਏ ਦੇ ਵਿੱਚ। ਆਹ ਦੇਖੋ, ਅਲੱਗ-ਅਲੱਗ ਕਲਰਾਂ ਦੇ ਵਿੱਚ ਆਰਟੀਕਲ ਤੁਹਾਨੂੰ ਮਿਲ ਜਾਣਗੇ। ਜਿਹੜੀ ਚੱਪਲ ਤੁਹਾਨੂੰ ਬਾਜ਼ਾਰ ਦੇ ਵਿੱਚ ਮਹਿੰਗੀ ਮਿਲੂਗੀ, ਉਹ ਆਪਾਂ ਨੂੰ ਤੁਹਾਨੂੰ ਸਸਤੀ ਮਿਲ ਜੂਗੀ। ਠੀਕ ਹੈ। ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ। ਆਹ ਦੇਖੋ, ਬਹੁਤ ਸੋਹਣੇ ਆਰਟੀਕਲ ਤੇ ਛੋਟੇ ਬੱਚਿਆਂ ਦੇ ਆਰਟੀਕਲ ਆਏ ਵੇ ਆ, ਉਹ ਥੋੜ੍ਹੇ ਉੱਧਰ ਪਏ ਆ, ਉਹ ਵੀ ਤੁਹਾਨੂੰ ਪਾ ਦਿਆਂਗੇ ਫੋਟੋਆਂ, ਆਪਣੇ ਨਾਲ ਕੰਟੈਕਟ ਕਰ ਲਿਓ। ਆਹ ਦੇਖੋ, ਇਹ ਛੋਟੇ ਬੱਚਿਆਂ ਦੇ ਆ, ਜਿਨ੍ਹਾਂ ਦੇ ਵਿੱਚ ਵੀ ਹੋਰ ਕਈ ਡਿਜ਼ਾਈਨ ਆ, ਸੈਂਡਲ ਵਗੈਰਾ ਹੁੰਦੇ ਆ ਹੋਰ। ਤੇ ਬਈ ਬਣ ਕੇ ਸਪੋਰਟ ਜ਼ਰੂਰ ਕਰਿਓ ਆਪਣੇ ਨਵੇਂ ਕੰਮ ਨੂੰ। ਠੀਕ ਹੈ ਜੀ। ਤੇ ਜੇ ਕਿਸੇ ਨੇ ਕਈ ਜੋੜੇ ਮੰਗਵਾਉਣੇ ਆ ਇਕੱਠੇ, ਹੈ ਨਾ, ਸਾਰੇ ਪਰਿਵਾਰ ਵਾਸਤੇ, ਆਪਾਂ ਨੂੰ ਸਾਈਜ਼ ਦੱਸ ਕੇ ਤੇ ਸਿਲੈਕਟ ਕਰਾ ਕੇ ਆਪਣੇ ਨਾਲ ਵੀਡੀਓ ਕਾਲ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਡਿਲੀਵਰੀ ਵੀ ਅਵੇਲੇਬਲ ਕਰਵਾ ਦਿਆਂਗੇ। ਹੋਰ ਦੱਸੋ। ਠੀਕ ਹੈ ਜੀ। ਆਹ ਦੇਖੋ, ਜਿਵੇਂ ਕਈ ਹੁਣ ਜੁਆਇੰਟ ਪਰਿਵਾਰ, ਜੁਆਇੰਟ ਫੈਮਲੀਆਂ ਰਹਿੰਦੀਆਂ ਹੁੰਦੀਆਂ, ਅਗਲਾ ਕਹਿੰਦਾ ਵੀ ਸਾਰਿਆਂ ਦੇ ਇਕੱਠੇ ਦੀ ਪਾਓ ਚੱਪਲਾਂ। ਠੀਕ ਹੈ। ਤੇ ਆਹ ਦੇਖੋ, ਜੁਆਇੰਟ ਫੈਮਲੀਆਂ ਦੇ ਵਿੱਚ ਅਕਸਰ ਹੀ ਇਹ ਚੱਲਦਾ ਹੁੰਦਾ ਵੀ ਇਕੱਠੇ ਹੀ ਮਾਲ ਚੱਕਦੇ ਆ ਉਹ ਸਾਰਾ।
ਤੇ ਕਰ ਲਿਓ ਕੰਟੈਕਟ ਆਪਣੇ ਨਾਲ ਜੀ, ਠੀਕ ਹੈ। ਬਹੁਤ ਵਧੀਆ ਆਰਟੀਕਲ ਆ ਦੇਖੋ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ ਜੀ।